ਸਵਿਟਜ਼ਰਲੈਂਡ ਦੀ ਇੱਕ ਅਦਾਲਤ ਨੇ ਬ੍ਰਿਟੇਨ ਦੇ ਸਭ ਤੋਂ ਅਮੀਰ ਪਰਿਵਾਰਾਂ ਵਿੱਚੋਂ ਇੱਕ ਹਿੰਦੂਜਾ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਭਾਰਤ ਤੋਂ ਲਿਆਂਦੇ ਘਰੇਲੂ ਸਹਾਇਕਾਂ ਦਾ ਸ਼ੋਸ਼ਣ ਕਰਨ ਦੇ ਮਾਮਲੇ ਦੇ ਵਿੱਚ ਹੈ ਜਿਹੜਾ ਉਹ ਦੋਸ਼ੀ ਪਾਇਆ ਤੇ ਉਹਨਾਂ ਨੂੰ ਚਾਰ ਤੋਂ ਸਾਢੇ ਚਾਰ ਸਾਲ ਦੀ ਜਿਹੜੀ ਜੇਲ੍ਹ ਦੀ ਸਜ਼ਾ ਉਹ ਸੁਣਾਈ ਹੈ। ਹਾਲਾਂਕਿ ਅਦਾਲਤ ਨੇ ਮਨੁੱਖੀ ਤਸਕਰੀ ਦੇ ਦੋਸ਼ਾਂ ਨੂੰ ਰੱਦ ਜਿਹੜਾ ਉਹ ਕਰ ਦਿੱਤਾ। ਇਹ ਮਾਮਲਾ ਹਿੰਦੂ ਹਿੰਦੂਜਾ ਪਰਿਵਾਰ ਦੇ ਜਿਹੜੇ ਲੇਕ ਜਨੇਵਾ ਸਥਿਤ ਬੰਗਲੇ ਨਾਲ ਸੰਬੰਧਿਤ ਹੈ ਤੇ ਨਿਊਜ਼ ਏਜੰਸੀ ਏਪੀ ਦੀ ਰਿਪੋਰਟ ਦੇ ਮੁਤਾਬਕ ਸਵਿਟਜ਼ਰਲੈਂਡ ਦੀ ਅਦਾਲਤ ਨੇ ਪ੍ਰਕਾਸ਼ ਹਿੰਦੂਜਾ ਅਤੇ ਉਸ ਦੀ ਪਤਨੀ ਕਮਲ ਹਿੰਦੂਜਾ ਨੂੰ ਚਾਰ ਪੁਆਇੰਟ ਪੰਜ ਸਾਲ ਜਿਹੜੀ ਸਾਢੇ ਚਾਰ ਸਾਲ ਦੀ ਜਿਹੜੀ ਉਹ ਸਜ਼ਾ ਉਹ ਸੁਣਾਈ ਹੈ। ਉਹਨਾਂ ਦੇ ਪੁੱਤ ਅਜੇ ਹਿੰਦੂਜਾ ਅਤੇ ਉਸ ਦੀ ਪਤਨੀ ਨਮਰਤਾ ਹਿੰਦੂਜਾ ਨੂੰ ਚਾਰ ਚਾਰ ਸਾਲ ਦੀ ਜਿਹੜੀ ਉਹ ਸਜ਼ਾ ਸੁਣਾਈ ਗਈ ਹੈ। ਚਾਰੇ ਮੁਲਜ਼ਮ ਇਸ ਹੁਕਮ ਖਿਲਾਫ ਉੱਚ ਅਦਾਲਤ ਦੇ ਵਿੱਚ ਹੈ ਜਿਹੜੀ ਉਹ ਅਪੀਲ ਕਰਨਗੇ। ਅਦਾਲਤ ਨੇ ਆਪਣੇ ਹੁਕਮ ਦੇ ਵਿੱਚ ਕਿਹਾ ਕਿ ਹਿੰਦੂਜਾ ਪਰਿਵਾਰ ਦੇ ਮੈਂਬਰ ਆਪਣੇ ਘਰੇਲੂ ਸਹਾਇਕਾਂ ਦਾ ਸ਼ੋਸ਼ਣ ਕਰਨ ਅਤੇ ਉਹਨਾਂ ਨੂੰ ਜਿਹੜੀ ਮਾਮੂਲੀ ਸਿਹਤ ਲਾਭ ਦੇਣ ਦੇ ਉਹ ਦੋਸ਼ੀ ਨੇ। ਤੇ ਅਦਾਲਤ ਨੇ ਇਹ ਵੀ ਕਿਹਾ ਕਿ ਹਿੰਦੂਜਾ ਪਰਿਵਾਰ ਆਪਣੇ ਕਰਮਚਾਰੀਆਂ ਨੂੰ ਉਹਨਾਂ ਦੇ ਕੰਮ ਦੇ ਲਈ ਜੋ ਤਨਖਾਹ ਦੇ ਰਿਹਾ ਹੈ, ਉਹ ਜਿਹੜੀ ਹੈ ਸਵਿਟਜ਼ਰਲੈਂਡ ਵਿੱਚ ਅਜਿਹੀਆਂ ਨੌਕਰੀਆਂ ਦੇ ਲਈ ਜਿਹੜੀ ਤਨਖਾਹ ਦੇ ਦਸਵੇਂ ਹਿੱਸੇ ਤੋਂ ਵੀ ਘੱਟ ਸੀ। ਹਾਲਾਂਕਿ ਅਦਾਲਤ ਨੇ ਮਨੁੱਖੀ ਤਸਕਰੀ ਦੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਮਜ਼ਦੂਰਾਂ ਨੂੰ ਪਤਾ ਸੀ ਕਿ ਉਹ ਕਿੱਥੇ ਜਾ ਰਹੇ ਨੇ ਤੇ ਉਹਨਾਂ ਨੇ ਉੱਥੇ ਜਾ ਕੇ ਕੀ ਕਰਨਾ ਹੈ। ਇਸਤਗਾਸਾ ਪੱਖ ਨੇ ਬ੍ਰਿਟੇਨ ਦੇ ਸਭ ਤੋਂ ਅਮੀਰ ਹਿੰਦੂਜਾ ਪਰਿਵਾਰ ਤੇ ਉਹਨਾਂ ਦੇ ਘਰੇਲੂ ਜਿਹੜੇ ਸਹਾਇਕ ਹੈ ਉਹਨਾਂ ਤੇ ਪਾਸਪੋਰਟ ਜ਼ਬਤ ਕਰਨ ਦਾ ਵੀ ਦੋਸ਼ ਲਗਾਇਆ ਹੈ ਤੇ ਇਹ ਦੋਸ਼ ਵੀ ਲਗਾਇਆ ਗਿਆ ਸੀ ਕਿ ਉਹਨਾਂ ਨੇ ਇੱਕ ਕਰਮਚਾਰੀ ਦੀ ਤਨਖਾਹ ਨਾਲੋਂ ਆਪਣੇ ਕੁੱਤੇ ਤੇ ਜਿਹੜਾ ਉਹ ਜ਼ਿਆਦਾ ਖਰਚ ਕੀਤਾ। ਤੇ ਇਸ ਤੋਂ ਇਲਾਵਾ ਕਰਮਚਾਰੀਆਂ ਨੂੰ ਹੈ ਜਿਹੜੀ ਸਵਿਸ ਫਰੈਂਕ ਦੀ ਬਜਾਏ ਉਹਨਾਂ ਨੇ ਰੁਪਏ ਦੇ ਵਿੱਚ ਜਿਹੜਾ ਉਹ ਭੁਗਤਾਨ ਕੀਤਾ। ਤੇ ਹਿੰਦੂਜਾ ਪਰਿਵਾਰ ਨੇ ਕਥਿਤ ਤੌਰ ਤੇ ਆਪਣੇ ਘਰੇਲੂ ਸਹਾਇਕਾਂ ਨੂੰ ਬੰਗਲਾ ਛੱਡਣ ਦੇ ਜਿਹੜੇ ਆ ਹੁਕਮਾਂ ਤੇ ਜਿਹੜੀ ਪਾਬੰਦੀ ਉਹਨਾਂ ਨੇ ਲਗਾ ਦਿੱਤੀ ਹੈ ਤੇ ਉਹਨਾਂ ਨੂੰ ਲੰਮੇ ਸਮੇਂ ਤੱਕ ਜਿਹੜਾ ਉਹਨਾਂ ਨੂੰ ਕੰਮ ਕਰਨ ਲਈ ਮਜਬੂਰ ਕੀਤਾ ਗਿਆ। ਤੇ ਇਸਤਗਾਸਾ ਪੱਖ ਨੇ ਅਦਾਲਤ ਨੂੰ ਦੱਸਿਆ ਕਿ ਕਈ ਮੌਕਿਆਂ ਤੇ ਹਿੰਦੂਜਾ ਪਰਿਵਾਰ ਦੇ ਮੈਂਬਰਾਂ ਵੱਲੋਂ ਕਰਮਚਾਰੀਆਂ ਨੂੰ ਘੱਟ ਜਾਂ ਬਿਨਾਂ ਛੁੱਟੀ ਦੇ ਅਠਾਰਾਂ ਘੰਟੇ ਕੰਮ ਕਰਨ ਲਈ ਜਿਹੜਾ ਮਜਬੂਰ ਕੀਤਾ ਗਿਆ। ਹਿੰਦੂਜਾ ਪਰਿਵਾਰ ਤੇ ਦੋਸ਼ ਹੈ ਕਿ ਉਹਨਾਂ ਨੇ ਆਪਣੇ ਘਰੇਲੂ ਸਹਾਇਕਾਂ ਨੂੰ ਅਠਾਰਾਂ ਘੰਟੇ ਕੰਮ ਕਰਨ ਲਈ ਭਾਰਤੀ ਰੁਪਏ ਦੇ ਵਿੱਚ ਸਿਰਫ ਛੇ ਪੁਆਇੰਟ ਉੱਨੀ ਫਰੈਂਕ ਦੇ ਬਰਾਬਰ ਜਿਹੜਾ ਭੁਗਤਾਨ ਕੀਤਾ ਹੈ। ਇਸ ਦੇ ਨਾਲ ਹੀ ਪਰਿਵਾਰ ਨੇ ਆਪਣੇ ਪਾਲਤੂ ਕੁੱਤੇ ਤੇ ਸਾਲਾਨਾ ਪਚਾਸੀ ਸੌ ਚੁਰੰਜਾ ਜਿਹੜੇ ਫਰੈਂਕ ਆ ਉਹ ਖਰਚ ਕੀਤੇ ਨੇ। ਪ੍ਰਕਾਸ਼ ਹਿੰਦੂਜਾ ਅਤੇ ਕਮਲ ਹਿੰਦੂਜਾ ਆਪਣੀ ਉਮਰ ਅਤੇ ਖਰਾਬ ਸਿਹਤ ਦਾ ਹਵਾਲਾ ਦਿੰਦੇ ਹੋਏ ਅਦਾਲਤ ਵਿੱਚ ਵਿਅਕਤੀ ਵਿਅਕਤੀਗਤ ਤੌਰ ਤੇ ਜਿਹੜਾ ਉਹ ਪੇਸ਼ ਨਹੀਂ ਹੋਏ, ਜਦ ਕਿ ਅਦਾਲਤ ਨੇ ਅਜੇ ਹਿੰਦੂਜਾ ਅਤੇ ਨਿਮਰਤਾ ਜਿਹੜੀ ਹਿੰਦੂਜਾ ਉਹਨੂੰ ਗ੍ਰਿਫਤਾਰੀ ਦੇ ਹੁਕਮ ਦੇ ਦਿੱਤੇ ਨੇ। ਹਿੰਦੂਜਾ ਪਰਿਵਾਰ, ਜਿਸ ਦੀਆਂ ਜੜ੍ਹਾਂ ਭਾਰਤ ਵਿੱਚ ਨੇ, ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਜਿਹੜਾ ਇਹ ਸਵਿਟਜ਼ਰਲੈਂਡ ਦੇ ਵਿੱਚ ਵਸ ਗਿਆ ਸੀ। ਹਿੰਦੂਜਾ ਗਰੁੱਪ I T, media, ਬਿਜਲੀ, ਰੀਅਲ ਐਸਟੇਟ, ਹੈਲਥ ਕੇਅਰ ਵਰਗੇ ਖੇਤਰਾਂ ਦੇ ਵਿੱਚ ਜਿਹੜਾ ਇਹਨਾਂ ਦਾ ਕਾਰੋਬਾਰ ਹੈ ਅਤੇ ਫੋਰਬਸ ਮੁਤਾਬਿਕ ਹਿੰਦੂਜਾ ਪਰਿਵਾਰ ਦੀ ਕੁੱਲ ਜਾਇਦਾਦ ਹੈ ਜਿਹੜੀ ਉਹ ਲਗਭਗ ਵੀਹ ਬਿਲੀਅਨ ਡਾਲਰ ਹੈ।